ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਾਧ ਸੰਗਤ ਜੀ, ਹਿਮਾਚਲ ਪ੍ਰਦੇਸ਼ ਦਾ ਸ਼ਹਿਰ ਕੁੱਲੂ, ਕੁੱਲੂ ਘਾਟੀ ਵਿੱਚ ਬਿਆਸ ਨਦੀ ਦੇ ਕਿਨਾਰੇ ਤੇ ਵਸਿਆ ਹੋਇਆ ਸੀ। ਕੁੱਲੂ ਸ਼ਹਿਰ ਵਿੱਚ ਕਿਸੇ ਚਮੇ ਸਮੇਂ ਬਿਜਲੀਆਂ ਮਹਾਦੇਵ ਦੀ ਪੂਜਾ ਹੁੰਦੀ ਸੀ। ਇਹ ਮਹਾਦੇਵ ਇੱਕ ਉੱਚੇ ਟਿੱਲੇ ਤੇ ਬਿਰਾਜਮਾਨ ਸੀ। ਉਸ ਬਾਰੇ ਇਹ ਪ੍ਰਚਲਿਤ ਸੀ ਕਿ ਹਰ ਸਾਲ ਚੇਤ ਦੇ ਮਹੀਨੇ ਇਸ 'ਤੇ ਬਿਜਲੀ ਪੈ ਕੇ ਇਸ ਦੇ ਚਾਰ ਟੁਕੜੇ ਹੋ ਜਾਂਦੇ ਸਨ। ਜਦ ਇਸ ਦਾ ਇਸ਼ਨਾਨ ਕਪਲਾ ਗਊ ਦੇ ਦੁੱਧ ਨਾਲ ਕਰਵਾਇਆ ਜਾਂਦਾ ਸੀ ਤਾਂ ਇਹ ਚਾਰੇ ਟੁਕੜੇ ਫਿਰ ਆਪਸ ਵਿੱਚ ਜੁੜ ਜਾਂਦੇ ਸਨ। ਇਸ ਪਹਾੜੀ ਤੇ ਕੁਝ ਵਿਦਵਾਨਾਂ ਨੇ ਇਹ ਵੀ ਲਿਖਿਆ ਹੈ ਕਿ ਇੱਥੇ ਕੁਆਰੀਆਂ ਜੋਗਨਾਂ ਰਹਿੰਦੀਆਂ ਸਨ। ਉਹ ਕਦੇ ਵੀ ਕਿਸੇ ਮਰਦ ਨੂੰ ਨਹੀਂ ਛੂੰਹਦੀਆਂ ਸਨ। ਇਹਨਾਂ ਜੋਗਨਾਂ ਨੇ ਅੰਨ ਦਾ ਤਿਆਗ ਕੀਤਾ ਹੋਇਆ ਸੀ ਅਤੇ ਇਹ ਸਿਰਫ ਦੁੱਧ ਪੀ ਕੇ ਹੀ ਆਪਣਾ ਜੀਵਨ ਬਤੀਤ ਕਰਦੀਆਂ ਸਨ। ਇਹ ਹਵਾ ਵਿੱਚ ਉੱਡ ਸਕਦੀਆਂ ਸਨ। ਉਸ ਸਮੇਂ ਲੋਕ ਇਹਨਾਂ ਜੋਗਨੀਆਂ ਦੀ ਪੂਜਾ ਕਰਦੇ ਸਨ। ਸਮਾਂ ਪਾ ਕੇ ਇਸ ਇਲਾਕੇ ਵਿੱਚ ਜੱਦੀ ਲੋਕ ਆ ਕੇ ਰਹਿਣ ਲੱਗ ਪਏ ਸਨ। ਉਹ ਆਪਣੀ ਰੋਜੀ ਰੋਟੀ ਖਾਤਰ ਭੇਡਾਂ ਬੱਕਰੀਆਂ ਪਾਲਦੇ ਸਨ। ਉਹਨਾਂ ਨੇ ਇਹੋ ਜਿਹੇ ਕੁੱਤੇ ਰੱਖੇ ਹੋਏ ਸਨ ਜਿਹੜੇ ਭੇਡਾਂ ਬੱਕਰੀਆਂ ਨੂੰ ਪਹਾੜੀ ਤੇ ਚਾਰ ਕੇ ਵਾਪਸ ਘਰ ਲੈ ਆਉਂਦੇ ਸਨ। ਉਹ ਕੁੱਤੇ ਇੰਨੇ ਤੇਜ਼ ਸਨ ਕਿ ਭੇਡਾਂ ਬੱਕਰੀਆਂ ਨੂੰ ਸ਼ੇਰਾਂ ਤੋਂ ਵੀ ਬਚਾ ਕੇ ਰੱਖਦੇ ਸਨ। ਜੱਦੀ ਲੋਕ ਦੁੱਧ ਅਤੇ ਉੱਨ ਵੇਚ ਕੇ ਆਪਣਾ ਗੁਜ਼ਾਰਾ ਕਰਦੇ ਸਨ। ਇਸ ਲਈ ਕੁੱਲੂ ਸ਼ਹਿਰ ਉਸ ਸਮੇਂ ਉੱਨ ਅਤੇ ਉੱਨ ਤੋਂ ਬਣੇ ਵਸਤਰਾਂ ਦੀ ਬਹੁਤ ਵੱਡੀ ਮੰਡੀ ਸੀ। ਉਸ ਰਾਜ ਦੀ ਆਮਦਨ ਦਾ ਮੁੱਖ ਸਰੋਤ ਵੀ ਇਹ ਉੱਨ ਦੀ ਮੰਡੀ ਹੀ ਸੀ। ਉਸ ਸਮੇਂ ਕੁੱਲੂ ਰਾਜ ਤੇ ਜਿਸ ਰਾਜੇ ਦਾ ਰਾਜ ਸੀ, ਉਸ ਦਾ ਇੱਕ ਬੜਾ ਮਲੀਨ ਕਰਮ ਸੀ ਕਿ ਜੇ ਉਸ ਦੇ ਰਾਜ ਵਿੱਚ ਵਿਆਹ ਕਰਵਾ ਕੇ ਕਿਸੇ ਇਸਤਰੀ ਦਾ ਡੋਲਾ ਆਉਂਦਾ ਸੀ, ਉਸ ਨੂੰ ਇੱਕ ਦਿਨ ਰਾਜੇ ਦੇ ਮਹਿਲ ਵਿੱਚ ਰਹਿਣਾ ਪੈਂਦਾ ਸੀ। ਰਾਜੇ ਦੇ ਇਸ ਕਰਮ ਕਰਕੇ ਉਸ ਦੀ ਪਰਜਾ ਰਾਜੇ ਤੋਂ ਬਹੁਤ ਦੁਖੀ ਸੀ। ਉਹ ਪਰਮਾਤਮਾ ਅੱਗੇ ਅਰਦਾਸ ਕਰਦੇ ਸਨ ਕਿ ਸਾਡਾ ਇਹ ਦੁੱਖ ਕਿਸੇ ਤਰ੍ਹਾਂ ਛੁੱਟ ਜਾਵੇ। ਉਹਨਾਂ ਦੀ ਅਰਦਾਸ ਪਰਮਾਤਮਾ ਦੇ ਦਰ ਤੇ ਪ੍ਰਵਾਨ ਹੋ ਗਈ ਸੀ। ਸ੍ਰੀ ਗੁਰੂ ਨਾਨਕ ਦੇਵ ਜੀ, ਭਾਈ ਬਾਲਾ ਜੀ ਅਤੇ ਭਾਈ ਮਰਦਾਨਾ ਜੀ ਚੰਬੇ ਤੋਂ ਚੱਲ ਕੇ ਕੁੱਲੂ ਦੇ ਸ਼ਹਿਰ ਭੁੰਤਰ ਵਿੱਚ ਆ ਗਏ ਸਨ। ਭੁੰਤਰ ਸ਼ਹਿਰ ਪਾਰਬਤੀ ਨਦੀ ਅਤੇ ਬਿਆਸ ਨਦੀ ਦੇ ਸੰਗਮ ਤੇ ਵਸਿਆ ਹੋਇਆ ਸੀ। ਇਹ ਨਗਰ ਕੁੱਲੂ ਤੋਂ ਤਕਰੀਬਨ ਪੰਦਰਾਂ ਕਿਲੋਮੀਟਰ ਦੀ ਦੂਰੀ ਤੇ ਵਸਿਆ ਹੋਇਆ ਸੀ ਉਸ ਅਤੇ ਇਹ ਕੁੱਲੂ ਰਾਜ ਦਾ ਹੀ ਹਿੱਸਾ ਸੀ। ਸ੍ਰੀ ਗੁਰੂ ਨਾਨਕ ਦੇਵ ਜੀ ਨਦੀ ਦੇ ਕਿਨਾਰੇ ਇੱਕ ਰਮਣੀਕ ਸਥਾਨ ਤੇ ਬਿਰਾਜਮਾਨ ਹੋ ਗਏ ਸਨ। ਗੁਰੂ ਜੀ ਨੇ ਇਸ ਸਥਾਨ ਤੇ ਬਿਰਾਜਮਾਨ ਹੋ ਕੇ ਆਪਣੀ ਰਸ ਭਿੰਨੀ ਆਵਾਜ਼ ਵਿੱਚ ਗੁਰਬਾਣੀ ਦੇ ਇੱਕ ਸ਼ਬਦ ਦੇ ਕੀਰਤਨ ਦਾ ਗਾਇਨ ਕਰਨਾ ਸ਼ੁਰੂ ਕਰ ਦਿੱਤਾ ਸੀ। ਕੀਰਤਨ ਦੀ ਆਵਾਜ਼ ਤੋਂ ਪ੍ਰਭਾਵਿਤ ਹੋ ਕੇ ਕੁਝ ਲੋਕ ਗੁਰੂ ਦੀ ਗੁਰੂ ਜੀ ਦੇ ਚਰਨਾਂ ਵਿੱਚ ਆ ਕੇ ਬੈਠ ਗਏ ਸਨ। ਕੁੱਲੂ ਦਾ ਰਾਜਾ ਉਸ ਪਾਸੇ ਤੋਂ ਕਿਤੇ ਜਾ ਰਿਹਾ ਸੀ। ਉਸ ਦੇ ਕੰਨਾਂ ਵਿੱਚ ਵੀ ਗੁਰੂ ਜੀ ਦੀ ਮਿਠਾਸ ਭਰੀ ਆਵਾਜ਼ ਵਿੱਚ ਕੀਰਤਨ ਪਿਆ ਤਾਂ ਰਾਜੇ ਦਾ ਮਨ ਸ਼ਾਂਤ ਹੋ ਗਿਆ ਸੀ। ਉਹ ਕੁਝ ਸਮੇਂ ਬਾਅਦ ਉੱਨ ਦੇ ਵਸਤਰ ਅਤੇ ਮੋਹਰਾਂ ਲੈ ਕੇ ਗੁਰੂ ਜੀ ਦੇ ਕੋਲ ਆ ਗਿਆ ਸੀ। ਉਸ ਨੇ ਇਹ ਵਸਤਰ ਅਤੇ ਮੋਹਰਾਂ ਲਿਆ ਕੇ ਗੁਰੂ ਜੀ ਦੇ ਚਰਨਾਂ ਵਿੱਚ ਰੱਖ ਕੇ ਮੱਥਾ ਟੇਕਿਆ। ਗੁਰੂ ਜੀ ਨੇ ਉਸ ਨੂੰ ਵਸਤਰ ਅਤੇ ਮੋਹਰਾਂ ਵਾਪਸ ਕਰ ਦਿੱਤੀਆਂ ਸਨ। ਗੁਰੂ ਜੀ ਨੇ ਕਿਹਾ ਕਿ ਅਸੀਂ ਪਰਮਾਤਮਾ ਦੇ ਫਕੀਰ ਹਾਂ ਅਤੇ ਸਦਾ ਪਰਮਾਤਮਾ ਦੇ ਗੁਣ ਉਸ ਦੀ ਮੌਜ ਵਿੱਚ ਆ ਕੇ ਗਾਉਂਦੇ ਰਹਿੰਦੇ ਹਾਂ। ਇਸ ਲਈ ਸਾਡੀ ਫਿਕਰ ਪਰਮਾਤਮਾ ਖੁਦ ਕਰਦਾ ਹੈ। ਅਸੀਂ ਕੋਈ ਵਸਤੂ ਜਾਂ ਪੈਸਾ ਨਾਲ ਲੈ ਕੇ ਨਹੀਂ ਚੱਲਦੇ। ਰਾਜਾ ਸਮਝ ਗਿਆ ਕਿ ਇਹ ਪਰਮਾਤਮਾ ਦੇ ਬਹੁਤ ਪ੍ਰੇਮੀ ਸੰਤ ਹਨ। ਇਸ ਲਈ ਉਸਨੇ ਗੁਰੂ ਜੀ ਦੇ ਚਰਨਾਂ ਵਿੱਚ ਬੇਨਤੀ ਕੀਤੀ ਕਿ ਮਹਾਰਾਜ, ਮੇਰਾ ਕਲਿਆਣ ਕਿਸ ਤਰ੍ਹਾਂ ਹੋ ਸਕਦਾ ਹੈ? ਗੁਰੂ ਜੀ ਨੇ ਰਾਜੇ ਨੂੰ ਕਿਹਾ ਕਿ ਜਿਸ ਰਾਜੇ ਦੇ ਕਾਰਨ ਉਸ ਦੀ ਪਰਜਾ ਦੁਖੀ ਹੋਵੇ, ਪਰਮਾਤਮਾ ਦੀ ਦਰਗਾਹ ਵਿੱਚ ਉਸ ਦਾ ਕਦੇ ਕਲਿਆਣ ਨਹੀਂ ਹੋ ਸਕਦਾ। ਗੁਰੂ ਜੀ ਨੇ ਰਾਜੇ ਦੀਆਂ ਅੱਖਾਂ ਤੋਂ ਹੰਕਾਰ ਦੀ ਪੱਟੀ ਲਾਹ ਦਿੱਤੀ ਸੀ। ਰਾਜੇ ਨੇ ਗੁਰੂ ਜੀ ਅੱਗੇ ਤਰਲਾ ਕੀਤਾ ਕਿ ਗੁਰੂ ਜੀ, ਮੈਂ ਆਪਣੇ ਉਹਨਾਂ ਕਰਮਾਂ ਦੀ ਮਾਫੀ ਮੰਗਦਾ ਹਾਂ ਜਿਸ ਨਾਲ ਪਰਜਾ ਦੁਖੀ ਹੋਈ ਹੋਵੇ, ਤੇ ਅੱਗੋਂ ਤੋਂ ਮੈਂ ਮਾੜੇ ਕਰਮਾਂ ਤੋਂ ਤੋਬਾ ਕਰਦਾ ਹਾਂ। ਤੁਸੀਂ ਮੈਨੂੰ ਹੁਕਮ ਕਰੋ, ਮੈਂ ਤੁਹਾਡੇ ਹੁਕਮ ਮੁਤਾਬਕ ਹੀ ਚੱਲਾਂਗਾ। ਗੁਰੂ ਜੀ ਨੇ ਕਿਹਾ, ਪਰਮਾਤਮਾ ਦੇ ਚਰਨਾਂ ਦਾ ਧਿਆਨ ਧਰ ਕੇ ਸਦਾ ਉਹ ਕਰਮ ਕਰੋ ਜਿਸ ਨਾਲ ਤੁਹਾਡੀ ਪਰਜਾ ਨੂੰ ਸੁੱਖ ਪਹੁੰਚੇ। ਇਸ ਨਾਲ ਤੁਸੀਂ ਵੀ ਸੁਖੀ ਹੋਵੋਗੇ। ਸਦਾ ਪਰਮਾਤਮਾ ਦਾ ਸਿਮਰਨ ਕਰਨਾ, ਅੰਤ ਸਮੇਂ ਮੋਕਸ਼ ਨੂੰ ਪ੍ਰਾਪਤ ਕਰੋਗੇ। ਰਾਜਾ ਗੁਰੂ ਜੀ ਦਾ ਹੁਕਮ ਮੰਨ ਕੇ ਆਪਣੇ ਰਾਜ ਵਿੱਚ ਆ ਗਿਆ। ਉਸਨੇ ਅੱਗੋਂ ਤੋਂ ਪਰਜਾ ਦੀ ਭਲਾਈ ਦੇ ਕੰਮ ਸ਼ੁਰੂ ਕਰ ਦਿੱਤੇ। ਸਦਾ ਪ੍ਰਮਾਤਮਾ ਦਾ ਸਿਮਰਨ ਕਰਦਾ ਹੈ ਤੇ ਅਖੀਰ ਵਿੱਚ ਮੋਕਸ਼ ਨੂੰ ਪ੍ਰਾਪਤ ਹੋਇਆ। ਗੁਰ ਇਤਿਹਾਸ ਸੁਣਾਉਂਦਿਆਂ ਮੇਰੇ ਕੋਲੋਂ ਬਹੁਤ ਸਾਰੀਆਂ ਭੁੱਲਾਂ ਹੋ ਜਾਂਦੀਆਂ ਹਨ। ਗੁਰੂ ਜੀ ਅਤੇ ਗੁਰੂ ਕੀ ਸੰਗਤ ਬਖਸ਼ਣਹਾਰ ਹੈ, ਬਖਸ਼ ਦੇਣਾ। ਇਹ ਸਾਖੀ ਅੱਗੇ ਹੋਰ ਸੰਗਤਾਂ ਵਿੱਚ ਸ਼ੇਅਰ ਕਰ ਦੇਣੀ ਅਤੇ ਚੈਨਲ Subscribe ਕਰ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।